ਮੁਅੱਤਲ DIG Harcharan Singh Bhullar ਨੂੰ ਚੰਡੀਗੜ੍ਹ ਦੀ CBI ਅਦਾਲਤ ਨੇ ਮੁੜ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਵੀ CBI ਨੇ ਸਾਬਕਾ DIG ਨੂੰ 5 ਦਿਨਾਂ ਦੇ ਰਿਮਾਂਡ ਤੇ ਲਿਆ ਸੀ। ਇਸ ਤੋਂ ਇਲਾਵਾ ਦੂਜੇ ਮਾਮਲੇ 'ਚ ਭੁੱਲਰ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਸੁਣਵਾਈ ਦੌਰਾਨ ਭੁੱਲਰ ਦੇ ਵਕੀਲ ਨੇ ਜੇਲ੍ਹ 'ਚ ਉਸ ਨੂੰ ਮਿਲਣ ਲਈ ਇੱਕ ਪਟੀਸ਼ਨ ਵੀ ਦਾਇਰ ਕੀਤੀ, ਜਿਸ ਤੇ ਅਦਾਲਤ ਨੇ ਹੁਕਮ ਦਿੱਤਾ ਕਿ ਭੁੱਲਰ ਹਰ ਰੋਜ਼ ਸ਼ਾਮ 4 ਤੋਂ 5 ਵਜੇ ਦੇ ਵਿਚਕਾਰ ਆਪਣੇ ਵਕੀਲ ਦੇ ਨਾਲ ਮੁਲਾਕਾਤ ਕਰ ਸਕਦਾ ਹੈ। ਇਸ ਤੋਂ ਪਹਿਲਾਂ ਭੁੱਲਰ ਦੇ ਵਕੀਲ ਨੇ ਰਿਮਾਂਡ ਦਾ ਵਿਰੋਧ ਕੀਤਾ ਸੀ। ਉਸਨੇ ਕਿਹਾ ਸੀ ਕਿ CBI Punjab 'ਚ ਦਖਲ ਨਹੀਂ ਹੋ ਸਕਦੀ ਹੈ, ਉਸ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ। ਦੱਸ ਦਈਏ ਕਿ CBI ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਸਾਬਕਾ DIG Harcharan Singh Bhullar ਤੇ ਵਿਚੋਲੇ ਕ੍ਰਿਸ਼ਾਨੂ ਨੂੰ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਸੀ। ਉਹਨਾਂ ਦਾ ਅੱਜ 5 ਦਿਨਾਂ ਦਾ ਰਿਮਾਂਡ ਖਤਮ ਹੋਇਆ, ਜਿਸ ਤੋਂ ਬਾਅਦ ਅਦਾਲਤ ਨੇ ਕ੍ਰਿਸ਼ਾਨੂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ। ਇਸ ਤੋਂ ਪਹਿਲਾਂ ਅਦਾਲਤ ਨੇ ਕ੍ਰਿਸ਼ਾਨੂ ਨੂੰ 9 ਦਿਨਾਂ ਦੇ CBI remand ਤੇ ਭੇਜਿਆ ਸੀ। CBI ਨੇ ਕ੍ਰਿਸ਼ਾਨੂ ਨੂੰ ਸਕ੍ਰੈਪ ਡੀਲਰ ਤੋਂ ਰਿਸ਼ਵਤ ਲੈਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ।
ਆਫੈਂਸ ਦੀ ਐਚਐਸ ਭੁੱਲਰ ਤੇ, ਮਿਸਟਰ ਐਚਐਸ ਭੁੱਲਰ ਤੇ ਡਿਊਅਲ FIR ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ FIR ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ। 5 ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ 32 ਲੱਖ
ਉਹਨਾਂ ਦਾ ਇਹ ਸੀਗਾ ਕਿ 2 ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ 32 ਲੱਖ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ FIR, ਜਦੋਂ ਇੱਕ FIR ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ CBI Mohali court ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual FIR for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕਿ ਕਿਹੜੇ
ਜੋ ਪਹਿਲਾ ਕੇਸ ਸੀਗਾ 16 ਤਰੀਕ ਵਾਲਾ, ਉਹਦੇ ਨਾਲ ਕ੍ਰਿਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ 20th ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ 11 ਤਰੀਕ ਤੱਕ ਦਿੱਤਾ ਗਿਆ।
ਜੀ।
Thank you very much.
So.